ਸਲਾਮ, ਨਮਸਤੇ, ਆਦਾਬ, ਸਤਿ ਸ਼੍ਰੀ ਅਕਾਲ, ਜੈ ਸਾਈਂ ਜੀ ਦੀ। ਅੱਜ ਜਿਸ ਯਾਤਰਾ ਤੇ ਜਾ ਰਹੇ ਹਾਂ ਬਾਬਾ ਜੀ ਰਹਿਮਤ ਭਰੀ, ਉੱਥੇ ਸੰਤ ਕਬੀਰ ਜੀ ਮਹਾਰਾਜ, ਸਤਿਗੁਰੂ ਕਬੀਰ ਜੀ ਮਹਾਰਾਜ ਸਾਹਿਬ ਦੀ ਜੋ ਦੱਸੀਆਂ ਗਈਆਂ ਰੁਕਾਵਟਾਂ ਦੱਸੀਆਂ ਉਹਨਾਂ ਨੇ ਕਿ ਇਬਾਦਤ ਕਰਨ ਵੇਲੇ, ਬੰਦਗੀ ਕਰਨ ਵੇਲੇ, ਸਾਧਨਾ ਕਰਨ ਵੇਲੇ ਕਿਹੜੀਆਂ ਰੁਕਾਵਟਾਂ ਇਨਸਾਨ ਦੀ ਜ਼ਿੰਦਗੀ 'ਚ ਆਉਂਦੀਆਂ, ਉਹਦੇ ਬਾਰੇ ਉਹਨਾਂ ਨੇ ਗੱਲ ਕੀਤੀ ਹੈ ਕਿ ਜਿਨ੍ਹਾਂ ਨੂੰ ਪਾਰ ਕੀਤੇ ਬਿਨਾਂ ਜਿਹੜਾ ਉਹ ਸੋਹਣੇ ਰੱਬ ਦੀ ਜਿਹੜੀ ਹੈ ਪ੍ਰਾਪਤੀ ਜਿਹੜੀ ਹੈ ਅਸੰਭਵ ਹੈ, ਜੇ ਤੁਸੀਂ ਜੋ ਹੈ ਨਾਮ ਸ਼ਬਦ ਦੇ ਤਰੀਕੇ ਨਾਲ ਚੱਲਦੇ ਆ। ਜ਼ਰਾ ਗੌਰ ਕਰਨਾ। ਤਾਂ ਸਤਿਗੁਰ ਕਬੀਰ ਜੀ ਮਹਾਰਾਜ ਸਾਹਿਬ ਫਰਮਾਉਂਦੇ ਆ, ਕਹਿੰਦੇ ਤਨ ਥਿਰ ਮਨ ਥਿਰ ਪਵਨ ਥਿਰ, ਸੁਰਤ ਨ੍ਰਿਤ ਸੁਰਤ ਨ੍ਰਿਤ ਥਿਰ ਹੋਏ, ਕਹੇ ਕਬੀਰ ਤਾਸ ਕੋ ਗੰਜ ਸਕੇ ਨਾ ਕੋਏ। ਕਹਿੰਦੇ ਕਹਿੰਦੇ ਜਿਹਦਾ ਸਰੀਰ, ਮਨ ਤੇ ਸਾਹ ਸਥਿਰ ਹੋ ਜਾਵੇ, ਟਿਕ ਜਾਵੇ, ਜਿਸ ਦੀ ਸੁਰਤੀ ਸ਼ਬਦ ਵਿੱਚ ਲੀਨ ਹੋ ਜਾਵੇ, ਉਸ ਨੂੰ ਕੋਈ ਨਹੀਂ ਹਰਾ ਸਕਦਾ, ਕੋਈ ਵੀ ਨਹੀਂ ਹਰਾ ਸਕਦਾ। ਪਰ ਇਸ ਸਥਿਰਤਾ ਤੱਕ ਪਹੁੰਚਣ ਵਿੱਚ ਬਾਬਾ ਜੀ ਆਉਂਦੀਆਂ ਨੇ ਨੌ ਵੱਡੀਆਂ ਰੁਕਾਵਟਾਂ। ਸੋ ਉਹਨਾਂ ਰੁਕਾਵਟਾਂ ਬਾਰੇ ਅੱਜ ਗੱਲ ਕਰਾਂਗੇ, ਜ਼ਰਾ ਗੌਰ ਕਰਨਾ, ਇਹ ਬੰਦਗੀ ਕਰਨ ਵਾਲਿਆਂ ਲਈ ਹੈ ਅੱਜ ਦੀ ਜੋ ਵੀਡੀਓ ਹੈ, ਇਬਾਦਤ ਕਰਨ ਵਾਲਿਆਂ ਲਈ। ਹੁਣ ਉਹਨਾਂ ਨੇ ਕਿਹੜੀਆਂ ਨੌ ਰੁਕਾਵਟਾਂ ਦੱਸੀਆਂ? ਉਹਨਾਂ ਨੇ ਪੰਜ ਸਮਾਜਿਕ ਯਾਨੀ ਬਾਹਰੀ ਰੁਕਾਵਟਾਂ ਜਿਹੜੀਆਂ ਸੰਸਾਰੀ ਦੁਨਿਆਵੀ ਰੂਪ ਤੇ ਹੁੰਦੀਆਂ, ਤੇ ਚਾਰ ਜਿਹੜੀਆਂ ਰੁਕਾਵਟਾਂ ਉਹਨਾਂ ਨੇ ਕਹੀਆਂ ਜਿਹੜੀਆਂ ਕਿ ਮਾਨਸਿਕ ਤੌਰ ਤੇ ਹੁੰਦੀਆਂ, ਸਾਈਕਿਕ ਤੌਰ ਤੇ, ਮਾਨਸਿਕ ਤੌਰ ਤੇ ਹੁੰਦੀਆਂ। ਤੇ ਇਹ ਨੌ ਰੁਕਾਵਟਾਂ ਹੈ। ਹੁਣ ਆਪਾਂ ਇੱਕ ਇੱਕ ਬਾਰੇ ਜਾਣਦੇ ਹਾਂ, ਤੇ ਵੀਡੀਓ ਦੇ ਵਿੱਚ ਬਾਬਾ ਜੀ ਅੰਤ ਤੱਕ ਬਣੇ ਰਹੋ। ਹੁਣ ਪਹਿਲੀ ਰੁਕਾਵਟ ਜਿਹੜੀ ਉਹਨਾਂ ਨੇ ਦੱਸੀ ਸੰਸਾਰਿਕ ਸਮਾਜਿਕ ਜਿਹੜੀ ਦੁਨਿਆਵੀ ਹੈ ਬਾਹਰੀ ਰੁਕਾਵਟ, ਉਹ ਹੈ ਨਿਯਮ ਟੁੱਟਣ ਦੀ ਰੁਕਾਵਟ। ਜਿਵੇਂ ਮੰਨ ਲਓ ਕਿ ਜਿਵੇਂ ਤੁਸੀਂ ਕੋਈ ਨਾਮ ਜਪ ਜਾਂ ਇਬਾਦਤ ਬੰਦਗੀ ਕਰਨ ਦਾ ਜਿਹੜਾ ਹੈ ਨਿਯਮ ਬਣਾਉਂਦੇ ਹੋ ਵੀ ਮੈਂ ਇੰਨੇ ਵਜੇ ਇੰਨੇ ਵਜੇ ਬੈਠਣਾ ਹੈ, ਜਾਂ ਮੈਂ ਇਸ ਟਾਈਮ 'ਤੇ ਆਹ ਬੰਦਗੀ ਕਰਨੀ ਹੈ, ਇਬਾਦਤ ਕਰਨੀ ਹੈ। ਜਾਂ ਮੰਨ ਲਓ ਕਿ ਕੋਈ ਵਿਅਕਤੀ ਕਹਿੰਦਾ ਵੀ ਮੈਂ ਵਰਤ ਰੱਖਣੇ ਹੈ, ਕੋਈ ਕਹਿੰਦਾ ਵੀ ਮੈਂ ਭੁੱਖ ਭੁੱਖਾ ਰਹਿਣਾ ਹੈ, ਯਾਨੀ ਵਰਤ ਵਰਤ ਨਿਯਮ ਬਣਾਉਂਦਾ ਤਾਂ ਸੰਸਾਰ ਜਿਹੜਾ ਹੈ ਉਹਨੂੰ ਤੋੜਨ ਲੱਗ ਪੈਂਦਾ ਹੈ। ਜ਼ਰਾ ਗੌਰ ਕਰਨਾ, ਇਹ ਦੁਨੀਆ ਉਹਨੂੰ ਤੋੜਨ ਲੱਗ ਪੈਂਦੀ। ਕੋਈ ਕਹੇਗਾ ਕਿ ਭਾਈ ਇੰਨਾ ਕਠਿਨ ਕਿਉਂ ਤੁਸੀਂ ਲੈਂਦੇ ਹੋ, ਵੀ ਇੰਨੇ ਵਜੇ ਤੁਸੀਂ ਜ਼ਰੂਰੀ ਰੱਬ ਦਾ ਨਾਂ ਲੈਣਾ, ਉਹ ਤੇ ਕਦੇ ਵੀ ਲੈ ਲਓ, ਕਿਤੇ ਵੀ ਲੈ ਲਓ। ਹੁਣ ਤੁਸੀਂ ਆਪਣਾ ਨਿਯਮ ਬਣਾ ਲਿਆ, ਉਹ ਗੱਲ ਹੁਣ ਠੀਕ ਹੈ ਕਿ ਉੱਠਤ ਬੈਠਤ ਸੋਵਤ ਨਾਮ, ਉਹ ਤਾਂ ਜਦੋਂ ਮਰਜ਼ੀ ਰੱਬ ਦਾ ਨਾਂ ਲਓ, ਪਰ ਕਹਿੰਦੇ ਆ ਕਿ ਜਦੋਂ ਇੱਕ ਸਮਾਂ ਬੰਦਾ ਨਿਰਧਾਰਿਤ ਕਰ ਲੈਂਦਾ ਜਾਂ ਉਹਦੇ ਲਈ ਇੱਕ ਨਿਯਮ ਕੱਢਦਾ ਕਿ ਮੈਂ ਭਾਈ ਆਹ ਜਿਹੜਾ ਹੈ ਇੰਨਾ ਸਮਾਂ ਭੁੱਖਾ ਰਹਿਣਾ ਹੈ ਜਾਂ ਮੈਂ ਇੰਨਾ ਸਮਾਂ ਇਬਾਦਤ ਕਰਨੀ ਕਰਨੀ ਹੈ, ਚਾਹੇ ਜੋ ਮਰਜ਼ੀ ਹੋ ਜਾਵੇ, ਤਾਂ ਲੋਕੀ ਕਹਿਣਗੇ ਲੈ ਥੋੜ੍ਹਾ ਢਿੱਲ ਦੇ ਦਿਓ, ਐਡੀ ਕਠਿਨ ਕਾਹਦੀ ਤਪੱਸਿਆ ਹੈ, ਕਿਉਂ ਕਰ ਰਹੇ ਹੋ ਇੱਦਾਂ? ਜ਼ਰਾ, ਕਿਉਂਕਿ ਲੋਕਾਂ ਨੂੰ ਜੇ ਪਤਾ ਲੱਗ ਗਿਆ ਤਾਂ ਸਤਿਗੁਰੂ ਕਬੀਰ ਜੀ ਮਹਾਰਾਜ ਸਾਹਿਬ ਇੱਥੇ ਫਰਮਾਉਂਦੇ ਨੇ, ਕਹਿੰਦੇ ਨੇ ਕਿ ਸਾਧਨਾ ਜਿਹੜੀ ਹੈ, ਇਬਾਦਤ ਜਿਹੜੀ ਹੈ, ਬੰਦਗੀ ਜਿਹੜੀ ਹੈ, ਉਹ ਗੁਪਤ ਰੱਖੋ ਬਾਬਾ ਜੀ। ਤੇ ਜੇ ਤੁਹਾਡਾ ਪਤਾ ਲੱਗ ਗਿਆ ਵੀ ਇਹ ਬੰਦਗੀ ਵਾਲਾ ਇਨਸਾਨ ਹੈ, ਜਾਂ ਫਿਰ ਲੋਕੀ ਆਪਣਾ, ਜਿੱਦਾਂ ਲੋਕਾਂ 'ਚ ਹੁੰਦੀ ਆਦਤ, ਕੋਈ ਕੰਮ ਲੈ ਕੇ ਆ ਜਾਂਦਾ, ਕੋਈ ਕੁਛ ਕਰਨ ਲੱਗ ਪੈਂਦਾ ਹੈ ਨਾ, ਦੁਨੀਆ ਤਾਂ ਅੱਜ ਕੱਲ੍ਹ ਇੱਦਾਂ ਦੀ ਹੋਈ ਹੈ। ਜਾਂ ਕੋਈ ਕਹਿ ਦੇਗਾ ਯਾਰ ਇਹ ਕੀ ਕਰੀ ਜਾਂਦੇ ਤੁਸੀਂ, ਛੱਡੋ ਛੱਡੋ, ਵੀ ਆਹ ਕੀ ਫਾਇਦਾ ਇਹਦਾ। ਵੀ ਕੋਈ ਕਹਿ ਦੇ ਵੀ ਮਨ, ਜਿੱਦਾਂ ਮਾਲਾ ਫੜ ਕੇ ਬੰਦਾ ਕੋਈ ਲੱਗ ਰਿਹਾ, ਉਹ ਪਤਾ ਲੱਗ ਜਾਂਦਾ ਲੋਕਾਂ ਨੂੰ ਵੀ ਅੱਛਾ ਇਹ ਇਬਾਦਤ ਕਰ ਰਿਹਾ, ਬੰਦਗੀ ਕਰ ਰਿਹਾ, ਜਾਂ ਕੁਛ ਕੋਈ ਵੀ ਚੀਜ਼ ਇੱਦਾਂ ਦੀ ਦਿਖਾਵਾ ਹੋ ਜਾਂਦਾ ਨਾ। ਉਹ ਕਹਿੰਦੇ ਦਿਖਾਵਾ ਨਾ ਕਰੋ, ਕਿਉਂਕਿ ਜੇ ਦਿਖਾਵਾ ਬੰਦੇ ਦਾ, ਚਾਹੇ ਉਹ ਨਾ ਵੀ ਕਰਨਾ ਚਾਹਵੇ, ਪਰ ਦਿਖਾਵਾ ਹੋ ਜਾਂਦਾ ਨਾ, ਹੱਥ 'ਚ ਮਾਲਾ ਫੜੀ ਹੈ ਜਾਂ ਇੱਕ ਨਿਯਮ ਬਣਾ ਲਿਆ ਵੀ ਮੈਂ ਇਹ ਕਰਨੀ ਕਰਨੀ ਇਬਾਦਤ। ਹੁਣ ਕਿਤੇ ਗਏ ਆ ਤਾਂ ਉੱਥੇ ਕੀ ਕਰੇ ਬੰਦਾ? ਤਾਂ KabirSahib ਕਹਿੰਦੇ ਵੀ ਕਿਸੇ ਨੂੰ ਦੱਸਣ ਦੀ ਲੋੜ ਨਹੀਂ, ਆਪਣੀ ਜਿਹੜੀ ਸਾਧਨਾ, ਆਪਣੀ ਇਬਾਦਤ, ਆਪਣੀ ਬੰਦਗੀ ਗੁਪਤ ਰੱਖੋ। ਤਾਂ ਹੀ ਕਹਿੰਦੇ ਜਦੋਂ ਕਿਤੇ ਜਾਈਏ ਸਥਾਨ 'ਤੇ ਇਕੱਲੇ ਜਾਈਏ, ਯਾਰ ਨੂੰ ਮਿਲਣ ਜਾਈਏ ਇਕੱਲੇ ਜਾਈਏ ਬਾਬਾ ਜੀ, ਕਿਉਂਕਿ ਦੋ ਜਾਣਿਆਂ ਵਿੱਚ ਤੀਜਾ ਮਿਲ ਜੇ ਫਿਰ ਕੋਈ ਗੱਲ ਸਵਾਹ ਹੁੰਦੀ, ਗੱਲ ਉੱਥੇ ਹੀ ਆ ਗਈ ਨਾ। ਯਾਨੀ ਗੁਪਤ ਰੱਖੋ, ਮਾਲਾ ਫੜਨ ਦੀ ਨਹੀਂ ਲੋੜ। ਕਿਉਂ ਕਹਿੰਦੇ ਜੀ ਕੀ ਗੱਲ ਹੋ ਗਈ? ਤਾਂ ਹੀ ਉਹਨਾਂ ਨੇ ਫਰਮਾਇਆ, ਕਹਿੰਦੇ ਮਾਲਾ ਕਹੇ ਕਾਠ ਕੀ ਕਾਹੇ ਫੇਰੇ ਮੋਹੇ, ਮਣਕਾ ਮਣਕਾ ਫੇਰ ਦੇ ਤੁਰੰਤ ਮਿਲਾ ਦੂ ਤੋਹੇ। ਉਹ ਕਹਿੰਦੇ ਮਨ ਨਾਲ ਜਾਪ ਕਰੋ, ਜ਼ਰਾ ਗੌਰ ਕਰਨਾ, ਸਾਧਨਾ ਗੁਪਤ ਰੱਖੋ, ਕਿਸੇ ਨੂੰ ਪਤਾ ਨਹੀਂ ਲੱਗਣਾ ਚਾਹੀਦਾ ਵੀ ਇਸ ਸਮੇਂ ਤੁਸੀਂ ਸਾਧਨਾ ਵਿੱਚ ਹੋ, ਬੰਦਗੀ ਵਿੱਚ ਹੋ, ਨਾਮ ਜਪ ਕਰ ਰਹੇ ਹੋ, ਰੱਬ ਦਾ ਨਾਂ ਲੈ ਰਹੇ ਹੋ, ਬੰਦਗੀ ਕਰ ਰਹੇ ਹੋ, ਇਬਾਦਤ ਕਰ ਰਹੇ ਹੋ। ਇਹ ਉਹਨਾਂ ਨੇ ਫਰਮਾਇਆ ਨਿਯਮ ਟੁੱਟਣ ਦੀ, ਕਿਉਂਕਿ ਜਦੋਂ ਨਿਯਮ ਟੁੱਟ ਜਾਂਦਾ ਇਨਸਾਨ ਦਾ, ਫਿਰ ਉਹਨੂੰ ਦੁਬਾਰਾ ਤੋਂ, ਜਿਵੇਂ ਕੋਈ ਕੜੀ ਬੰਦੇ ਦੀ ਟੁੱਟ ਜਾਵੇ ਤਾਂ ਉਹ ਕੜੀ ਜੋੜਨੀ ਪੈਂਦੀ ਨਾ, ਬਸ ਇੱਦਾਂ ਹੀ ਹੈ ਬਾਬਾ ਜੀ। ਹੁਣ ਦੂਜਾ ਬਾਹਰੀ ਵਿਰੋਧ, ਕਈ ਵਾਰ ਲੋਕ ਹੱਸਣਗੇ, ਜਿੱਦਾਂ ਹੈ ਨਾ ਆਲੋਚਨਾ ਕਰਨਗੇ ਤੁਹਾਡੀ, ਵੀ ਲੈ ਇਹ ਤਾਂ ਲੈ ਵੀ, ਜਿੱਦਾਂ ਹੁਣ ਮੰਨ ਲਓ ਤੁਸੀਂ ਕੋਈ ਜਾਂਦਾ, ਕੋਈ ਗੁਰੂ ਘਰ ਨਾਲ ਜੁੜ ਜਾਵੇ, ਕੋਈ ਕਿਤੇ ਜਾਣ ਲੱਗ ਪਵੇ, ਤਾਂ ਉਹ ਕਹਿੰਦਾ ਵੀ ਮੈਂ ਤਾਂ ਯਾਰ ਜਾਣਾ ਹੀ ਜਾਣਾ, ਹੈ ਨਾ। ਅਤੇ ਲੋਕ ਕੀ ਕਹਿੰਦੇ, ਲੈ ਉੱਥੇ ਪਤਾ ਨਹੀਂ ਕੀ ਲੈਣ ਚਲੇ ਜਾਂਦੇ। ਕੋਈ ਕਹੇ ਮੈਂ ਪੀਰਾਂ ਫਕੀਰਾਂ ਦਾ, ਤਾਂ ਲੈ ਉੱਥੇ ਪਤਾ ਨਹੀਂ ਕੀ ਕਰਨ ਚਲੇ ਜਾਂਦੇ। ਜ਼ਰਾ ਗੌਰ ਕਰਨਾ, ਯਾਨੀ ਦੁਨੀਆ ਦਾ ਜਿਹੜਾ ਹੈ ਉਹ ਤੁਹਾਨੂੰ ਤੰਗ ਕਰਨਾ, ਬਾਹਰੀ ਵਿਰੋਧ ਕਰਨ ਲੱਗ ਪੈਂਦੇ ਤੁਹਾਡਾ। ਜਾਂ ਜਿਹੜਾ ਉਸ ਪਰਮਾਤਮਾ ਦੇ ਨਾਲ ਜੁੜਦਾ, ਦੁਨਿਆਵੀ ਦੁਨੀਆ ਨੂੰ ਪਤਾ ਲੱਗ ਜਾਵੇ, ਵਿਰੋਧ ਕਰਨ ਲੱਗ ਪੈਂਦੇ ਆ। ਜੇ ਕੋਈ ਕਿਸੇ ਦਾ ਭਲਾ ਵੀ ਕਰਨ ਜਾਵੇ, ਉਦੋਂ ਵੀ ਅੱਜ ਕੱਲ੍ਹ ਇੱਦਾਂ ਹੀ ਕਹਿਣ ਲੱਗ ਪੈਂਦੇ, ਲੈ ਇਹਨੂੰ ਕੀ ਪਤਾ, ਇਹਨੂੰ ਕੀ ਆਉਂਦਾ, ਕਿਉਂਕਿ ਹਰ ਬੰਦਾ ਕਹਿੰਦਾ ਮੈਨੂੰ ਹੀ ਆਉਂਦਾ ਜੋ ਵੀ ਆਉਂਦਾ। ਔਰ ਇਹ ਫਕੀਰ ਲੋਕ ਫਰਮਾਉਂਦੇ, ਕਹਿੰਦੇ ਜਿਹੜਾ ਕਵੇ ਨਾ ਮੈਨੂੰ ਆਉਂਦਾ, ਉਹਨੂੰ ਆਉਂਦਾ ਕੁਛ ਨਹੀਂ ਹੁੰਦਾ, ਉਹਨੂੰ ਪਤਾ ਕੁਛ ਨਹੀਂ ਹੁੰਦਾ, ਕੱਖ ਨਹੀਂ ਆਉਂਦਾ ਉਹਨਾਂ ਨੂੰ। ਅਤੇ ਜਿਹੜਾ ਹੱਥ ਜੋੜ ਕੇ ਖੜ੍ਹ ਜਾਵੇ ਵੀ ਕੋਈ ਗੱਲ ਨਹੀਂ, ਮੈਨੂੰ ਨਹੀਂ ਆਉਂਦਾ ਭਾਈ, ਤੂੰ ਠੀਕ ਆ ਆਪਣੀ ਜਗ੍ਹਾ। ਅਤੇ ਫਿਰ ਉਹ ਕਈ ਵਾਰ ਕੀ ਹੁੰਦਾ, ਲੋਕ ਕਈ ਵਾਰੀ ਇਹੋ ਜਿਹੀ ਗੱਲ ਕਰ ਦਿੰਦੇ ਹੈ ਕਿ ਇਨਸਾਨ ਦੇ ਮਨ 'ਤੇ ਵੀ ਫਰਕ ਪੈਂਦਾ, ਇਨਸਾਨ ਦੇ ਉਸ ਕਰਮ 'ਤੇ ਵੀ ਫਰਕ ਪੈਂਦਾ। ਲੋਕੀ ਹੱਸਣ ਲੈ ਇਹ ਤਾਂ ਪਤਾ ਨਹੀਂ ਕਿੱਧਰ ਨੂੰ ਤੁਰੇ ਆ, ਪਤਾ ਨਹੀਂ ਇਹ ਕੀ ਕਰ ਰਹੇ। ਹੁਣ ਉਹਦੇ ਵਿੱਚ ਕੀ ਕਰਨਾ ਚਾਹੀਦਾ, ਉਹ ਵੀ KabirSahib ਕਹਿੰਦੇ ਮਦਮਸਤ ਹਾਥੀ ਵਾਂਗੂ ਆਪਣੀ ਰਾਹ 'ਤੇ ਤੁਰਦੇ ਰਹੋ। ਜ਼ਰਾ ਗੌਰ ਕਰਨਾ, ਉਹ ਕਹਿੰਦੇ ਮਦਮਸਤ ਹਾਥੀ ਵਾਂਗੂ ਆਪਣੇ ਰਾਹ 'ਤੇ ਤੁਰਦੇ ਰਹੋ, ਕੁੱਤੇ ਭੌਂਕਦੇ ਆ ਭੌਂਕਣ ਦਿਓ। ਜ਼ਰਾ ਗੌਰ ਕਰਨਾ, ਇਹੀ ਗੱਲ ਆ ਜਾਂਦੀ ਵੀ ਹੁਣ ਹਾਥੀ ਤੁਰ ਰਿਹਾ ਹੈ, ਉਹਨਾਂ ਨੇ ਕਿਹਾ ਮਦਮਸਤ ਹਾਥੀ ਵਾਂਗੂ ਤੁਰਦੇ ਰਹੋ। ਹੁਣ ਇਹਦਾ ਅੱਗੇ ਤੁਸੀਂ ਆਪ ਸਮਝ ਲਓ ਵੀ ਕੁੱਤੇ ਭੌਂਕਦੇ ਕੁੱਤੇ ਭੌਂਕਣੇ ਤੇ ਪਰ ਹਾਥੀ ਤਾਂ ਆਪਣੀ ਚਾਲ ਚੱਲਦਾ ਰਹਿੰਦਾ ਨਾ, ਇਸ ਕਰਕੇ ਚੁੱਪ ਚਪੀਤੇ ਆਪਣੀ ਉਹ ਚਾਲ ਚੱਲਦੇ ਰਹੋ। ਹੁਣ ਦੋਵੇਂ ਦੱਸਤੀਆਂ, ਪਹਿਲੀ ਸੀਗੀ ਕਿ ਚੁੱਪ ਚਪੀਤੇ ਕਰੋ ਜੋ ਵੀ ਕਰਨਾ ਹੈ ਜੇ ਇਬਾਦਤ ਦੇ ਰਾਹ 'ਤੇ ਜਾਣਾ ਹੈ। ਦੂਜਾ ਉਹਨਾਂ ਨੇ ਦੱਸਿਆ ਵੀ ਜੇ ਕਿਤੇ ਜਾਣਾ ਹੈ ਜਾਂ ਕੋਈ ਐਸਾ ਕਰਮ ਕਰਨਾ ਹੈ ਇਬਾਦਤ ਵਾਲਾ, ਬੰਦਗੀ ਵਾਲਾ, ਰੱਬੀ ਰਾਹ ਵਾਲਾ, ਤਾਂ ਉਹਨੂੰ ਚੁੱਪ ਚਪੀਤੇ ਕਰੋ ਔਰ ਕਰਦੇ ਰਹੋ। ਜੇ ਤੁਹਾਨੂੰ ਦਿਲ ਨੂੰ ਪਤਾ ਹੈ ਨਾ ਕਿ ਹਾਂ ਇਹ ਠੀਕ ਰਸਤਾ ਹੈ, ਤਾਂ ਫਿਰ ਉੱਤੇ ਚੱਲਦੇ ਰਹੋ ਮਦਮਸਤ ਹਾਥੀ ਵਾਂਗੂ। ਇਹ ਸਮਝ ਲਓ ਵੀ ਕੁੱਤੇ ਭੌਂਕਦੇ ਉਹਨਾਂ ਨੇ ਭੌਂਕੀ ਜਾਣਾ। ਤੀਜਾ ਹੈ ਸੰਤ ਮਹਾਤਮਾਵਾਂ ਦੀ ਪਰਖ ਜਿਹੜੀ ਹੈ, ਇਹ ਵੀ ਜਿਹੜੀ ਹੈ ਸੱਚੇ ਸਾਧਕ ਦੀ ਜਿਹੜੀ ਹੈ ਨਾ, ਸੱਚੇ ਇਬਾਦਤ ਵਾਲੇ ਦੀ, ਸਾਧਨਾ ਵਾਲੇ ਦੀ ਜਿਹੜੀ ਸੰਤ ਲੋਕ ਹੈ ਨਾ, ਉਹ ਪ੍ਰੀਖਿਆ ਲੈਂਦੇ ਆ ਬਾਬਾ ਜੀ। ਉਹ ਤਨ ਜੋ ਹੈ ਧਨ ਦੌਲਤ ਮੋਹ ਅਹੰਕਾਰ ਦੇਖ ਕੇ ਉਹ ਇਹ ਪ੍ਰੀਖਿਆ ਲੈਂਦੇ ਆ ਜਿਹੜੇ ਸੰਤ ਮਹਾਤਮਾ ਲੋਕ ਹੈ। ਸੰਤਾਂ ਦੀ ਕਸੌਟੀ ਜਿਹੜੀ ਹੈ, ਯਾਦ ਰੱਖੋ, ਉਹ ਜਿਹੜਾ ਹੈ ਸੰਤ ਲੋਕ ਇਨਸਾਨ ਦੇ ਜਿਹੜਾ ਇਬਾਦਤ ਵਾਲਾ ਉਹਦੇ ਰਾਹ ਦੇ ਵਿੱਚ ਉਹ ਸਿੱਧੀਆਂ ਵੀ ਆਉਂਦੀਆਂ, ਰਿੱਧੀਆਂ ਸਿੱਧੀਆਂ ਜਿਹੜੀਆਂ ਉਹ ਵੀ ਆਉਂਦੀਆਂ ਹੈ। ਹੋਰ ਬੜਾ ਕੁਛ ਰਸਤੇ ਦੇ ਵਿੱਚ ਉਹ ਦਿਖਾਉਂਦੇ ਆ ਕਿ ਉਹ ਸਾਧੂ ਦੇਖਦੇ ਆ ਕਿ ਭਾਈ ਦੇਖਦੇ ਆ ਵੀ ਇਹ ਕਿੱਥੇ ਕੁ ਜਾ ਕੇ ਅੜਦਾ ਹੈ, ਕਿ ਇਹਨੂੰ ਦੌਲਤ ਦੇ ਦਈਏ ਅੜ ਜਾਂਦਾ ਹੈ ਕਿ ਅੱਗੇ ਵਧਣ ਦੀ ਚਾਹ ਰੱਖਦਾ ਹੈ, ਇਹਨੂੰ ਕੋਈ ਰਿੱਧੀ ਸਿੱਧੀ ਮਿਲ ਜਾਵੇ ਵੀ ਨਾਮ ਦੇ ਨਾਲ, ਬੰਦਗੀ ਦੇ ਨਾਲ। ਗੁਰੂ ਮੁਰਸ਼ਿਦ ਕੋਈ ਵਾਰੀ ਐਸਾ ਕੋਈ ਖੇਡ ਰਚਾ ਦਿੰਦੇ ਵੀ ਉਹ ਸਿੱਧੀਆਂ ਰਿੱਧੀਆਂ ਬੰਦੇ ਕੋਲ ਸਿੱਧੀ ਜਿਹੜੀ ਹੈ ਉਹ ਮਿਲ ਜਾਂਦੀ ਹੈ ਇਨਸਾਨ ਨੂੰ ਕਿਸੇ ਵੀ। ਤਾਂ ਹੀ ਕਹਿੰਦੇ ਨਾ ਯਾਰ ਤੂੰ ਐਂ ਕਰ, ਆਹ ਵਾਲੀ ਸਾਧਨਾ ਕਰ ਲੈ, ਤੈਨੂੰ ਇੰਨੀ ਦੇਰ ਸਾਧਨਾ ਕਰ ਲੈ, ਤੈਨੂੰ ਸਿੱਧੀ ਮਿਲ ਜੂਗਾ, ਆਹ ਮਿਲ ਜੂਗੀ। ਪਰ ਇੱਥੇ ਯਾਦ ਰੱਖੋ, ਕਹਿੰਦੇ ਕਿ ਕਈ ਵਾਰੀ ਜਿਹੜੇ ਕੁਛ ਸਾਧੂ ਹੁੰਦੇ ਨਾ, ਉਹ ਸਿੱਧੀਆਂ ਵਾਲੇ ਹੁੰਦੇ ਆ, ਸਿੱਧੀਆਂ ਵਾਲੇ, ਤਾਂ ਉਹ ਕੋਈ ਸਿੱਧੀ ਕਰ ਲੈਂਦੇ ਆ ਅਤੇ ਉਹਦੇ ਨਾਲ ਚੱਲਦੇ ਰਹਿੰਦੇ ਅੱਗੇ ਜ਼ਿੰਦਗੀ। ਹੁਣ ਉਹਨਾਂ ਕੋਲ ਜਾਣ ਵਾਲੇ ਕੋਲ ਸਿੱਧੀ ਉਹਨਾਂ ਨੇ, ਹੁਣ ਜੇ ਤਾਂ ਸਿੱਧੀਆਂ ਦੇਖ ਕੇ ਤੁਸੀਂ ਉੱਥੇ ਹੀ ਰੁਕ ਗਏ, ਸਿੱਧੀਆਂ ਦੇਖ ਕੇ ਉੱਥੇ ਹੀ ਰੁਕ ਗਏ, ਤਾਂ ਸਿੱਧੀ ਹੁਣ ਜਿਹੜੀ ਹੈ ਉਹ ਭਟਕਾਉਂਦੀ ਹੈ ਇਨਸਾਨ ਨੂੰ। ਇਸ ਕਰਕੇ ਸਿੱਧੀਆਂ ਜਿਹੜੀਆਂ ਭਟਕਾਉਣ ਵਾਲੀਆਂ ਨੇ, ਅਸਲ ਜਿਹੜੀ ਮੰਜ਼ਿਲ ਹੈ ਉਹ ਸੋਹਣਾ ਪਰਮਾਤਮਾ ਹੈ। ਇਸੇ ਲਈ ਉਹ ਕਹਿੰਦੇ ਨਿਮਰ ਬਣੇ ਰਹੋ, ਨਿਮਰ ਬਣੇ ਰਹੋ ਅਤੇ ਪ੍ਰੀਖਿਆਵਾਂ ਵਿੱਚ ਪਾਸ ਹੋ ਜਾਓਗੇ। ਜੇ ਕਿਸੇ ਕਾਮਲ ਸੰਤ ਮਹਾਂਪੁਰਸ਼ ਦੇ ਲੜ ਲੱਗ ਗਏ ਤਾਂ ਜਾਂ ਕੋਈ ਗੁਰੂ ਰਹਿਬਰ ਹੋਏ, ਤਾਂ ਉਹਨਾਂ ਨੇ ਕਹਿਣਾ ਕਿ ਭਾਈ ਇਹਨੂੰ ਚੱਲ ਸਿੱਧੀ ਦੇ ਕੇ ਦੇਖ ਲਓ, ਉੱਥੇ ਹੀ ਅੜ ਜਾਂਦਾ ਕਿ ਅੱਗੇ ਵਧਣ ਦੀ ਕੋਸ਼ਿਸ਼ ਕਰਦਾ ਨਾ, ਜੇ ਉੱਥੇ ਹੀ ਅੜ ਗਏ ਬਸ ਗਏ ਫਿਰ। ਸੋ ਸਿੱਧੀਆਂ ਇਹ ਵੀ ਭਟਕਾਉਣ ਵਾਲੀਆਂ ਨੇ। ਇਸ ਕਰਕੇ ਅਸਲੀ ਮੰਜ਼ਿਲ ਨੂੰ ਯਾਦ ਰੱਖੋ ਅਤੇ ਫਿਰ ਜਦੋਂ ਨਿਮਰ ਬਣ ਕੇ ਰਹੋਗੇ, ਨਿਮਰਤਾ ਨਾਲ ਚੱਲੋਗੇ, ਫਿਰ ਸਾਧੂ ਸੰਤ ਮਹਾਤਮਾਵਾਂ ਦੀ ਪ੍ਰੀਖਿਆਵਾਂ 'ਚੋਂ ਵੀ ਤੁਸੀਂ ਪਾਸ ਹੋ ਜਾਓਗੇ। ਜਿਹੜੇ ਕਾਮਲ ਮੁਰਸ਼ਿਦ ਦੀ ਪ੍ਰੀਖਿਆ ਦੇ ਵਿੱਚ ਇਨਸਾਨ ਜਾਂਦਾ, ਉਹਦੀ ਜਮਾਤ ਦੇ ਵਿੱਚ ਬੈਠ ਗਿਆ ਤਾਂ ਪੇਪਰ ਤਾਂ ਲੈਣਾ ਹੀ ਹੈ ਬਾਬਾ ਜੀ।
ਚੌਥੀ ਜਿਹੜੀ ਰੁਕਾਵਟ ਦੱਸੀ ਦੁਨਿਆਵੀ, ਉਹ ਵੀ ਦੇਵਤਿਆਂ ਦੀ ਰੁਕਾਵਟ ਜਿਹੜੀ ਹੈ। ਕਹਿੰਦੇ ਜਦੋਂ ਇਨਸਾਨ ਦੀ ਸਾਧਨਾ ਜਿਹੜੀ ਹੈ, ਸ਼ਬਦ ਸਾਧਨਾ ਦੀ ਗੱਲ ਹੋ ਰਹੀ ਇੱਥੇ, ਇਬਾਦਤ ਜਿਹੜੀ ਉਹ ਪੂਰਨ ਪਰਮਾਤਮਾ ਦੀ ਜਿਹੜੀ ਸਾਧਨਾ ਹੈ, ਜਿਹੜੀ ਸਿਰਫ ਸ਼ਬਦ ਦੀ ਸਾਧਨਾ ਹੈ, ਜ਼ਰਾ ਗੌਰ ਕਰਨਾ, ਇਬਾਦਤ ਨਾਮ ਜਪ ਵਾਲੀ। ਕਹਿੰਦੇ ਜਦੋਂ ਸਾਧਨਾ ਡੂੰਘੀ ਹੁੰਦੀ ਹੈ ਤੇ ਫਿਰ ਦੇਵਤੇ ਵੀ ਰੋਕਣ ਆਉਣਗੇ। ਜਿਵੇਂ ਵਿਸ਼ਵਾਮਿੱਤਰ ਸੀ ਨਾ, ਉਹਦਾ ਤਪ ਭੰਗ ਕਰਨ ਵਾਸਤੇ ਮੇਨਕਾ ਆਈ ਸੀ, ਉਹਨੇ ਭੇਜੀ ਸੀ ਨਾ, ਆਪਣਾ ਇੰਦਰ ਨੇ ਭੇਜੀ ਸੀ ਮੇਨਕਾ ਵੀ ਇਹਦਾ ਤਪ ਭੰਗ ਕਰ ਦੇ, ਕਿਤੇ ਮੇਰੇ ਇੰਦਰ ਆਸਣ ਤੇ ਨਾ ਬਹਿ ਜਾਵੇ ਆ ਕੇ, ਹਾਲਾਂਕਿ ਉਹ ਰੱਬ ਦਾ ਨਾਂ ਲੈ ਰਹੇ ਸੀ। ਇੱਦਾਂ ਹੀ ਕਹਿੰਦੇ ਉਹ ਦੇਵਤੇ ਵੀ ਭਟਕਾਉਂਦੇ ਤੁਹਾਨੂੰ। ਨਾਰਦ ਨਾਰਦ ਮੁਨੀ ਸੀਗੇ, ਉਹਨਾਂ ਨੂੰ ਵੀ ਹੰਕਾਰ ਦਾ ਜਿਹੜਾ ਹੈ ਉਹਦੇ 'ਚ ਫਸਾ ਦਿੱਤਾ ਗਿਆ, ਜਦੋਂ ਉਹਨਾਂ ਨੇ ਫਿਰ ਸ਼ਰਾਪ ਦਿੱਤਾ ਸ਼੍ਰੀ ਹਰੀ ਵਿਸ਼ਨੂੰ ਜੀ ਨੂੰ। ਇਹਦਾ ਹੁਣ ਬਚਣ ਦਾ ਉਪਾਅ ਕੀ ਹੈ ਕਿ ਆਪਣੇ ਗੁਰੂ ਦੇ ਸ਼ਰਨ ਦੇ ਵਿੱਚ ਰਹੋ, ਆਪਣੇ ਈਸ਼ਟ ਦੀ ਜਿਹੜਾ ਹੈ ਨਾ, ਈਸ਼ਟ ਈਸ਼ਟ ਕੌਣ ਹੁੰਦੇ? ਸਾਡੇ ਈਸ਼ਟ ਦੇਵ ਹੁੰਦੇ ਆ। ਆਪਣੇ ਈਸ਼ਟ ਨੂੰ ਜਿਹੜਾ ਹੈ ਨਾ, ਆਪਣੇ ਗੁਰੂ ਨੂੰ, ਆਪਣੇ ਸੰਤ ਨੂੰ, ਆਪਣੇ ਪੀਰ ਰਹਿਬਰ ਨੂੰ, ਜਿਹਦੇ ਨਾਲ ਪ੍ਰੇਮ, ਉਹਦੇ ਨਾਲ ਇੰਨਾ ਪ੍ਰੇਮ ਕਰੋ ਕਿ ਫਿਰ ਜਦੋਂ ਤੁਸੀਂ ਪ੍ਰੇਮ ਕਰਦੇ ਆ ਨਾ, ਫਿਰ ਇਹਨਾਂ ਚੀਜ਼ਾਂ ਤੁਹਾਡੇ 'ਤੇ ਜਿਹੜਾ ਹੈ ਅਸਰ ਨਹੀਂ ਪੈਂਦਾ ਬਾਬਾ ਜੀ। ਫਿਰ ਉਹ ਜੋ ਮਰਜ਼ੀ ਕਰੀ ਜਾਣ, ਉਹ ਵੀ ਤੁਹਾਡੇ ਨਾਲ ਹੀ ਫਿਰ ਉਹ ਰੰਗ ਜਿਹੜਾ ਤੁਹਾਡੇ ਹੱਕ ਦੇ ਵਿੱਚ ਹੋ ਜਾਂਦਾ ਹੈ। ਇਹ ਚੌਥੀ ਜਿਹੜੀ ਹੈ ਦੇਵਤਿਆਂ ਵਾਲੀ ਰੁਕਾਵਟ। ਪੰਜਵੀਂ ਆਖਿਆ ਆਪਣਿਆਂ ਦਾ ਹੀ ਵਿਰੋਧ ਹੁੰਦਾ, ਆਪਣੇ ਤੁਹਾਡਾ ਵਿਰੋਧ ਕਰਨਗੇ। ਔਰ ਸਭ ਤੋਂ ਔਖਾ ਇਹੀ ਹੈ, ਨਾ ਬਾਹਰ ਵਾਲਿਆਂ ਦਾ ਵਿਰੋਧ, ਨਾ ਦੇਵਤਿਆਂ ਦਾ, ਕਿਸੇ ਦਾ ਨਹੀਂ। ਸਭ ਤੋਂ ਔਖਾ ਤੁਹਾਡੇ ਘਰ ਵਾਲੇ ਹੀ ਤੁਹਾਨੂੰ ਰੋਕਣ ਲੱਗ ਪੈਂਦੇ ਆ ਬਾਬਾ ਜੀ। ਜਦੋਂ ਤੁਸੀਂ ਸਹੀ ਰਾਹ 'ਤੇ ਹੁੰਦੇ ਹੋ, ਤੁਹਾਡੇ ਪਰਿਵਾਰ ਵਾਲੇ, ਤੁਹਾਡੇ ਘਰ ਵਾਲੇ ਤੁਹਾਨੂੰ ਰੋਕਣ ਲੱਗ ਪੈਂਦੇ ਆ। KabirSahib ਮਹਾਰਾਜ ਫਰਮਾਉਂਦੇ ਆ, ਕਹਿੰਦੇ ਸਭ ਘਟ ਮੇਰੇ ਸਾਈਂ ਹੈ, ਸੁੰਨੀ ਸੇਜ ਨਾ ਕੋਈ। ਸੰਸਾਰ ਵਿੱਚ ਉਹ ਸੋਹਣੇ ਰੱਬ ਤੋਂ ਬਿਨਾਂ ਕੋਈ ਜਿਹੜਾ ਹੈ, ਉਹ ਸੋਹਣੇ ਰੱਬ ਤੋਂ ਬਿਨਾਂ ਕੋਈ ਆਪਣਾ ਨਹੀਂ ਹੈ, ਇਹ ਗੱਲ ਯਾਦ ਰੱਖਣਾ। ਔਰ ਇਹ ਜਿਹੜਾ ਹੈ ਭਰਮ ਤੋੜ ਕੇ, ਜਦੋਂ ਇਹ ਭਰਮ ਇਨਸਾਨ ਦਾ ਟੁੱਟ ਜਾਂਦਾ ਹੈ ਕਿ ਆਪਣਾ ਕੋਈ ਨਹੀਂ ਹੈ, ਫੇਰ ਹੀ ਪਤਾ ਲੱਗਦਾ, ਫੇਰ ਹੀ ਇਨਸਾਨ ਅੱਗੇ ਵਧੇਗਾ। ਹੁਣ ਜੇ ਤਾਂ ਮੋਹ 'ਚ ਵਸਿਆ ਰਿਹਾ ਤਾਂ ਫਿਰ ਜਾ ਨਹੀਂ ਪਾਣਾ। ਔਰ ਸਭ ਤੋਂ ਵੱਧ ਵਿਰੋਧ ਤੁਹਾਡੇ ਆਪਣੇ ਹੀ ਕਰਨਗੇ, ਤੁਹਾਡੇ ਘਰ ਪਰਿਵਾਰ ਵਾਲੇ ਹੀ ਕਰਨਗੇ, ਜਦੋਂ ਤੁਸੀਂ ਸਹੀ ਰਾਹ 'ਤੇ ਹੋਵੋਗੇ ਬਾਬਾ। ਇਹ ਪੰਜ ਵਿਰੋਧ ਜਿਹੜੇ ਹੈ, ਇਹ ਸੰਸਾਰਿਕ ਰੁਕਾਵਟਾਂ ਪੰਜ ਜਿਹੜੀਆਂ KabirSahib ਜੀ ਨੇ ਦੱਸੀਆਂ। ਹੁਣ ਆਉਂਦੇ ਜਿਹੜੀਆਂ ਚਾਰ ਮਾਨਸਿਕ ਰੁਕਾਵਟਾਂ ਜਿਹੜੀਆਂ ਇਬਾਦਤ ਦੇ ਸਮੇਂ ਹੁੰਦੀਆਂ, ਧਿਆਨ ਜਦੋਂ ਤੁਸੀਂ ਕਰਦੇ ਆ, ਬੰਦਗੀ ਕਰਦੇ ਹੋ, ਕਿਹੜੀਆਂ ਰੁਕਾਵਟਾਂ? ਪਹਿਲਾ ਹੈ ਵਿਖੇਪ, ਮਨ ਦਾ ਭਟਕਣਾ। ਧਿਆਨ ਲਗਾਓ ਤਾਂ ਮਨ ਪੁਰਾਣੀਆਂ ਯਾਦਾਂ ਜਾਂ ਆਉਣ ਵਾਲੇ ਕੱਲ੍ਹ ਦੀ ਚਿੰਤਾ ਵਿੱਚ ਖੋ ਜਾਵੇਗਾ ਬਾਬਾ ਜੀ। ਜ਼ਰਾ ਗੌਰ ਕਰਨਾ। ਜਿਵੇਂ ਜਿਵੇਂ ਨਾ ਇੱਕ ਵਾਰੀ KabirSahib ਬੈਠੇ ਸੀ ਤਾਂ ਉਹ ਆਪਣੇ ਜਿਹੜੇ ਸਰੋਤੇ ਸੀ, ਜਿਹੜੇ ਉਹਨਾਂ ਦੇ ਕੋਲ ਆਉਂਦੇ ਸਨ, ਉਹਨਾਂ ਨੇ ਪੁੱਛਿਆ ਕਿ ਸਭ ਤੋਂ ਤੇਜ਼ ਕੀ ਹੈ? ਹੁਣ ਕਬੀਰ ਜੀ ਮਹਾਰਾਜ ਉੱਥੇ ਗੱਲ ਰੱਬ ਦੀ ਚੱਲ ਰਹੀ ਹੈ ਤੇ ਇੱਕ ਬੰਦੇ ਨੇ ਵਿੱਚੋਂ ਉੱਠ ਕੇ ਕਹਿ ਤਾ ਜੀ ਸਭ ਤੋਂ ਤੇਜ਼ ਕੀ ਹੈ? ਤਾਂ KabirSahib ਕਹਿੰਦੇ ਇਹੋ ਜਿਹੀਆਂ ਜਿਹੜੀਆਂ ਫਾਲਤੂ ਗੱਲਾਂ ਨੇ, ਫਾਲਤੂ ਗੱਲਾਂ ਨੇ ਜਿਹੜੀਆਂ, ਇਹਦੇ 'ਤੇ ਧਿਆਨ ਨਹੀਂ ਦੇਣਾ ਚਾਹੀਦਾ। ਉਹ ਕਹਿਣ ਲੱਗੇ ਭਾਈ ਵੀ ਗੱਲ ਪਰਮਾਤਮਾ ਦੀ ਚੱਲ ਰਹੀ ਹੈ, ਤੂੰ ਕਿੱਥੇ, ਗੱਲ ਕੋਈ ਹੋਰ ਚੱਲ ਰਹੀ ਸੀ, ਗੱਲ ਈਸ਼ਵਰ ਦੀ ਚੱਲ ਰਹੀ ਸੀ, ਰੱਬ ਦੀ ਉਹਨਾਂ ਦੇ, ਤਾਂ ਉਹ ਕਿਸੇ ਹੋਰ ਪਾਸੇ ਲੈ ਗਿਆ ਵੀ ਸਭ ਤੋਂ ਤੇਜ਼ ਕੀ ਹੈ।
ਹੁਣ ਉੱਥੇ ਕੋਈ ਕਵੇ ਜੀ ਆਹ ਤੇਜ਼ ਹੈ, ਕੋਈ ਕਵੇ ਜੀ ਉਹ ਤੇਜ਼ ਹੈ, ਕੋਈ ਕਵੇ ਜੀ ਵਿਚਾਰ ਵਿਚਾਰ ਤੇਜ਼ ਹੈ, ਕੋਈ ਕਵੇ ਜੀ ਆਹ ਤੇਜ਼। ਇੱਕ ਨਿਆਣਾ ਸੀ ਛੋਟਾ, ਉਹ ਕਹਿੰਦਾ ਸਭ ਤੋਂ ਤੇਜ਼ ਤਾਂ ਦਸਤ ਹੈ ਭਾਈ। ਉਹ ਕਹਿੰਦੇ ਦਸਤ ਕਿਵੇਂ ਤੇਜ਼ ਹੈ? ਕਹਿੰਦਾ ਜੇ ਮੈਂ ਵਿਚਾਰ ਕਰਨਾ ਹੀ ਸੀ, ਨਾਲ ਹੀ ਦਸਤ ਵਾਲੇ ਦਸਤ ਨੇ ਆਪਣਾ ਕੰਮ ਕਰਤਾ, ਸਭ ਤੋਂ ਤੇਜ਼ ਦਸਤ ਹੈ। ਤੇ KabirSahib ਹੱਸਣ ਲੱਗ ਪਏ, ਉਹ ਕਹਿੰਦੇ ਬਸ ਇਹੋ ਜਿਹੇ ਸਵਾਲਾਂ ਦਾ ਇਹੋ ਜਿਹਾ ਹੀ ਜਵਾਬ ਹੁੰਦਾ। ਬੱਚੇ ਨੇ ਹੀ ਦੇਤਾ ਕਹਿੰਦੇ ਜਵਾਬ ਤੇਰੇ ਵਰਗੇ ਬੰਦੇ ਨੂੰ, ਕਿਉਂਕਿ ਗੱਲ ਕਹਿੰਦੇ ਮੈਂ ਪਰਮਾਤਮਾ ਦੀ ਕਰ ਰਿਹਾ, ਈਸ਼ਵਰ ਦੀ ਕਰ ਰਿਹਾ, ਤੂੰ ਆਪਣਾ ਹੀ ਵਿੱਚ ਸਵਾਲ। ਯਾਨੀ ਇਹੋ ਜਿਹੇ ਲੋਕਾਂ ਤੋਂ ਬਚਣਾ ਹੈ, ਇਹੋ ਜਿਹੇ ਲੋਕਾਂ ਤੋਂ ਬਚਣਾ ਹੈ ਔਰ ਆਪਣੇ ਮਨ ਤੋਂ ਬਚਣਾ ਹੈ। ਜਦੋਂ ਮਨ ਤੁਹਾਡਾ ਤੁਹਾਨੂੰ ਭਟਕਾਵੇ, ਜ਼ਰਾ ਗੌਰ ਕਰਨਾ, ਮਨ 'ਚ ਕਈ ਵਾਰੀ ਵਿਚਾਰ ਆ ਜਾਂਦੇ ਬੜੇ ਬੁਰੇ ਬੁਰੇ, ਜਦੋਂ ਤੁਸੀਂ ਇਬਾਦਤ ਬੰਦਗੀ 'ਚ ਬਹਿੰਦੇ ਆ, ਤਾਂ ਉਹ ਵੀ ਕਹਿੰਦੇ ਆਉਣ ਦਿਓ, ਕੋਈ ਨਹੀਂ, ਉਹ ਚੱਲਦੇ ਰਹਿਣ ਦੇਣਾ ਹੈ, ਬਸ ਉਹਨੂੰ ਇੱਧਰ ਦੀ ਬਜਾਏ ਦੂਜੇ ਪਾਸੇ ਲਾ ਦੇਣਾ ਹੈ। ਵਹਿੰਦੇ ਪਾਣੀ ਨੂੰ ਰੋਕਿਆ ਇੱਕਦਮ ਨਹੀਂ ਜਾ ਸਕਦਾ ਬਾਬਾ ਜੀ, ਉਹਨੂੰ ਸਿਰਫ ਦੂਜੇ ਪਾਸੇ ਨੱਕ ਨੱਕਾ ਮੋੜਿਆ ਜਾ ਸਕਦਾ, ਕਿਸੇ ਹੋਰ ਪਾਸੇ, ਉਸ ਪਾਸੇ ਨੂੰ ਮੋੜ ਦੇਣਾ। KabirSahib ਕਹਿੰਦੇ ਨੇ, ਕਹਿਣਗੇ ਹਰੀ ਭਜਨ ਸਤਸੰਗ ਮੇ ਬਾਤ ਚਲਾਵੇ, ਤਿਸ ਦਾਸ ਕੋ ਤਿੰਨ ਲੋਕ ਨਾ ਠਾਵੇ। ਕੋਈ ਹੋਰ ਬਾਤ ਚਲਾਏ, ਕਹਿਣ ਦਾ ਭਾਵ ਕਿ ਜਿਹੜੇ ਸਤਸੰਗ ਦੇ ਵਿੱਚ ਜਾਂ ਸੋਹਣੇ ਰੱਬ ਦੇ ਨਾਮ ਜਦੋਂ ਚੱਲ ਰਿਹਾ, ਉਹਦੇ ਵਿੱਚ ਜਦੋਂ ਫਾਲਤੂ ਗੱਲ ਕਰੇ ਕੋਈ, ਤਾਂ ਉਹਨੂੰ ਤਿੰਨ ਲੋਕਾਂ ਵਿੱਚ ਵੀ ਕੋਈ ਟਿਕਾਣਾ ਨਹੀਂ ਮਿਲਦਾ ਬਾਬਾ ਜੀ। ਇਸ ਕਰਕੇ ਮਨ ਜਿਹੜਾ ਹੈ, ਇਹਨੂੰ ਤਿੰਨਾਂ ਲੋਕਾਂ 'ਚ ਕੋਈ ਟਿਕਾਣਾ ਨਹੀਂ ਹੈਗਾ। ਇਸ ਮਨ ਨੂੰ ਜਿਹੜਾ ਹੈ, ਇਸ ਮਨ ਨੂੰ ਜਿਹੜਾ ਹੈ, ਇਹਨੂੰ ਇਹਨੂੰ ਭਟਕਣ ਨਹੀਂ ਦੇਣਾ ਬਾਬਾ ਜੀ। ਉਹ ਕਹਿੰਦੇ ਜੀ ਕਿੱਦਾਂ ਨਹੀਂ ਭਟਕਣ? ਫਿਰ ਕਿਸੇ ਗੁਰੂ ਮੁਰਸ਼ਿਦ ਦੇ ਚਰਨਾਂ ਨਾਲ ਲੱਗ ਜਾਓ। ਗੁਰੂ ਮੁਰਸ਼ਿਦ ਰਹਿਬਰ, ਆਪਣੇ ਗੁਰੂ ਰਹਿਬਰ ਨਾਲ ਜਿਹੜਾ ਹੈ, ਆਪਣੇ ਈਸ਼ਟ ਨਾਲ ਜਿਹੜਾ ਪ੍ਰੇਮ ਕਰੋ, ਇਹਦਾ ਹੱਲ ਉਹ ਕਰ ਸਕਦੇ ਆ। ਔਰ ਦੂਜਾ ਹੈ, ਇਹ ਵੱਡੇ ਵੱਡੇ ਰਿਸ਼ੀ ਮੁਨੀਆਂ ਨੂੰ ਭੜਕਾਉਂਦਾ ਭਾਈ, ਤਾਂ ਇਹਨੂੰ ਜਿਹੜਾ ਹੈ ਇਹਨੂੰ ਇੱਕਦਮ ਰੋਕਿਆ ਨਹੀਂ ਜਾ ਸਕਦਾ। ਯਾਨੀ ਜੇ ਤੁਸੀਂ ਰੋਕੋਗੇ ਤਾਂ ਕੀ ਹੈ, ਜਲ ਵਹਿ ਧਾਰਾ ਵਹਿ ਰਹੀ ਹੈ, ਉਹਨੂੰ ਰੋਕੋਗੇ ਤਾਂ ਕਹਿੰਦੇ ਉੱਤੋਂ ਆ ਜਾਏਗਾ ਤਾਂ ਉਹ ਖਰਾਬ ਕਰੇਗਾ। ਉਹਨੂੰ ਸਿਰਫ ਮੋੜਿਆ ਜਾ ਸਕਦਾ ਹੈ, ਔਰ ਮੋੜ ਕੇ ਫਿਰ ਹੌਲੀ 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 ਜਿਹੜਾ ਹੈ ਉਹ ਵਿਚਾਰ ਆਉਣੇ ਬੰਦ ਹੋ ਸਕਦੇ। ਕਿਹਦੇ ਨਾਲ? ਅਭਿਆਸ ਨਾਲ। ਜੋ ਤੁਸੀਂ ਅਭਿਆਸ 'ਚ ਬੈਠੋਗੇ, ਬੰਦਗੀ ਕਰੋਗੇ, ਤਾਂ ਹੌਲੀ ਹੌਲੀ ਜਿਹੜਾ ਧਿਆਨ ਤੁਹਾਡਾ ਪੱਕਾ ਹੋਣ ਲੱਗ ਪਏਗਾ, ਬੰਦਗੀ ਪੱਕੀ ਹੋਣ ਲੱਗ ਪਏਗੀ। ਔਰ ਅਰਦਾਸ ਜ਼ਰੂਰ ਕਰਨੀ ਆਪਣੇ ਮਾਲਕ ਤੋਂ। ਜਿਸ ਸ਼ਬਦ ਨੂੰ ਤੁਸੀਂ ਜਪਦੇ ਹੋ ਉਸੇ ਨੂੰ ਹੀ ਅਰਦਾਸ ਕਰਨੀ ਹੈ ਕਿ ਮਾਲਕਾ ਮਨ ਤੇਰੇ ਵਿੱਚ ਪੱਕਾ ਹੋ ਜਾਵੇ। ਸੱਤਵੀਂ ਜਿਹੜੀ ਉਹਨਾਂ ਨੇ ਦੱਸਿਆ ਉਹ ਹੈ ਨੀਂਦ। ਮਨ ਸਥਿਰ ਹੋ ਗਿਆ ਜਦੋਂ ਇਨਸਾਨ ਦਾ, ਤਾਂ ਫਿਰ ਨੀਂਦ ਘੇਰ ਲੈਂਦੀ ਹੈ, ਨੀਂਦ ਘੇਰ ਲੈਂਦੀ ਹੈ। ਪੁਰਾਣੇ ਸਮੇਂ ਵਿੱਚ ਬ੍ਰਹਮਚਾਰੀ ਜਿਹੜੇ ਸੀਗੇ ਨਾ, ਉਹ ਕੀ ਕਰਦੇ ਸੀ, ਜਿਹੜੇ ਗੁਰੂਕੁਲਾਂ 'ਚ ਰਹਿੰਦੇ ਸੀ, ਉਹ ਨਾ ਚੋਟੀ ਨਾਲ ਜਦੋਂ ਇਬਾਦਤ ਧਿਆਨ ਕਰਦੇ ਸੀ ਨਾ, ਜਦੋਂ ਇਹ ਆ ਮਨ ਵਾਲੀ ਅਵਸਥਾ ਤੋਂ ਉੱਪਰ ਉੱਠਦੇ ਸੀ ਤਾਂ ਨੀਂਦ ਫੜ ਲੈਂਦੀ ਸੀ, ਤੇ ਨੀ ਨੀਂਦ ਫੜਦੀ ਹੈ। ਹੁਣ ਨੀਂਦ ਨੂੰ ਕੀ ਕਰਦੇ ਹੁੰਦੇ ਸੀ, ਉਹ ਨਾ ਕਿੱਲ ਨਾਲ ਰੱਸੀ ਬੰਨ੍ਹ ਲੈਂਦੇ ਸੀ, ਕਿੱਲ ਨਾਲ ਰੱਸੀ ਬੰਨ੍ਹ ਲੈਂਦੇ ਸੀ ਤੇ ਉਹ ਅੱਖ ਖੁੱਲ੍ਹ ਜਾਂਦੀ ਸੀ, ਨੀਂਦ ਨਹੀਂ ਆਉਣ ਦਿੰਦੇ ਸੀ, ਨਾਮ ਜਪ ਜਾਰੀ ਰਹਿੰਦਾ ਸੀ ਉਹਨਾਂ ਦਾ। ਤਾਂ ਹੁਣ ਉਹ ਕਹਿੰਦੇ ਕਿ ਉਹ ਤਾਂ ਪੁਰਾਣਾ ਸਮਾਂ ਸੀ, ਪਰ ਅੱਜ ਦਾ ਉਪਾਅ ਇਹ ਕਿ ਹਲਕਾ ਭੋਜਨ ਕਰੋ। ਯਾਨੀ ਜਦੋਂ ਇਬਾਦਤ ਕਰਨੀ, ਬੰਦਗੀ ਕਰਨੀ ਨਾ, ਧਿਆਨ 'ਚ ਬੈਠਣਾ ਹੈ, ਤਾਂ ਕੋਈ ਭਾਰਾ ਭੋਜਨ ਖਾ ਕੇ ਨਹੀਂ ਬੈਠਣਾ। ਤੇ ਜਦੋਂ ਸੁਰਤੀ ਲੱਗ ਜਾਏ ਬਾਬਾ ਜੀ, ਉਹ ਗੱਲ ਇੱਕ ਅਲੱਗ ਹੁੰਦੀ ਹੈ। ਜਦੋਂ ਬੰਦਾ ਉਸ ਉਸ ਅਵਸਥਾ 'ਚ ਪਹੁੰਚ ਜਾਵੇ, ਉਹ ਇੱਕ ਚੀਜ਼ ਫਿਰ ਅਲੱਗ ਹੋ ਜਾਂਦੀ ਹੈ।
ਉਹ ਫਿਰ ਇੱਕ ਅਲੱਗ ਹਿਸਾਬ ਕਿਤਾਬ ਹੋ ਜਾਂਦਾ। ਪਰ ਜਦੋਂ ਤੁਸੀਂ ਬੰਦਗੀ ਧਿਆਨ ਦੇ ਵਿੱਚ ਜਦੋਂ ਸ਼ੁਰੂਆਤੀ ਦੌਰ 'ਚ ਇਨਸਾਨ ਕਹਿੰਦੇ ਬਹਿੰਦਾ ਹੈ ਤਾਂ ਉਹਨੂੰ ਹਲਕਾ ਖਾਣਾ ਖਾਣਾ ਚਾਹੀਦਾ ਔਰ ਸ਼ੁੱਧਤਾ ਭਰਿਆ ਖਾਣਾ ਖਾਣਾ ਚਾਹੀਦਾ, ਤਾਂ ਕਿ ਉਹਦੇ ਨਾਲ ਫਿਰ ਪ੍ਰੇਮ ਵਧੇਗਾ ਤਾਂ ਨੀਂਦ ਆਪਣੇ ਆਪ ਟੁੱਟੇਗੀ। ਬਾਬਾ ਜੀ ਆਪਣੇ ਰੱਬ ਨਾਲ ਪ੍ਰੇਮ ਜਿਹੜਾ ਹੋਣਾ ਚਾਹੀਦਾ, ਇਹ ਫਕੀਰ ਲੋਕ ਫਰਮਾਉਂਦੇ। ਅੱਠਵਾਂ ਹੈ ਕਸਾਏ, ਜਿਹਨੂੰ ਕਹਿੰਦੇ ਸ਼ੂਨਯ ਅਵਸਥਾ। ਲੋਕੀ ਕਹਿੰਦੇ ਸ਼ੂਨਯ ਅਵਸਥਾ ਆਖਰੀ ਅਵਸਥਾ ਨਹੀਂ, ਸ਼ੂਨਯ ਅਵਸਥਾ ਆਖਰੀ ਅਵਸਥਾ ਨਹੀਂ ਹੈ। ਇੱਥੇ KabirSahib ਨੇ ਸਾਫ਼ ਕੀਤਾ ਹੈ, ਜਦੋਂ ਨਾ ਵਿਖੇਪ ਰਹੇ ਨਾ ਨੀਂਦ, ਪਰ ਮਨ ਇੱਕ ਸ਼ੂਨਿਆ ਵਿੱਚ ਅਟਕ ਜਾਏ। ਕੁਛ ਯੋਗੀ ਇਸ ਨੂੰ ਹੀ ਮੋਖ, ਕੁਛ ਲੋਕ ਜਿਹੜੇ ਹੈ ਜਿਹੜੇ ਯੋਗੀ ਉਹ ਇਸੇ ਨੂੰ ਮੋਕਸ਼ ਸਮਝ ਬੈਠਦੇ, ਪਰ KabirSahib ਕਹਿੰਦੇ ਇਹ ਵੀ ਇੱਕ ਰੁਕਾਵਟ ਹੈ ਭਾਈ, ਜ਼ਰਾ ਗੌਰ ਕਰਨਾ। ਉਹ ਕਹਿੰਦੇ ਇਹ ਵੀ ਇੱਕ ਰੁਕਾਵਟ ਹੈ ਸ਼ੂਨਯ ਅਵਸਥਾ ਵੀ, ਜ਼ਰਾ ਗੌਰ ਕਰੋ ਬਾਬਾ ਜੀ, ਇਹ ਵੀ ਇੱਕ ਰੁਕਾਵਟ ਹੈ। ਕਹਿੰਦੇ ਜੀ ਫਿਰ ਇਹ ਤੋਂ ਕਿੱਦਾਂ ਨਿਕਲਿਆ ਜਾਏ? ਕਹਿੰਦੇ ਇਹਦੇ 'ਚ ਗੁਰੂ ਦੀ ਨੇੜਤਾ ਜਿਹੜੀ ਹੈ, ਮੁਰਸ਼ਿਦ ਦੀ ਨੇੜਤਾ ਨਾਲ ਹੀ ਇਸ ਤੋਂ ਅੱਗੇ ਨਿਕਲ ਸਕਦੇ ਹੋ, ਪਰ ਉਹ ਗੁਰੂ ਕਾਮਲ ਹੋਵੇ, ਮੁਰਸ਼ਿਦ ਕਾਮਲ ਹੋਵੇ, ਫਿਰ ਹੀ ਨਿਕਲਿਆ ਜਾ ਸਕਦਾ ਬਾਬਾ ਜੀ, ਜ਼ਰਾ ਗੌਰ ਕਰਨਾ। ਹੁਣ ਫਿਰ ਨੌਵਾਂ ਜਿਹੜਾ ਆਖੀਰਲਾ ਜਿਹੜਾ ਮਾਨਸਿਕ ਜਿਹੜੀ ਰੁਕਾਵਟ ਹੈ ਉਹ ਹੈ ਰਸਾ ਸਵਾਦ, ਆਨੰਦ ਵਿੱਚ ਅਟਕ ਜਾਣਾ। ਸਾਧਨਾ ਤੋਂ ਅੰਮ੍ਰਿਤ ਰਸ ਮਿਲਣ ਲੱਗੇ ਤਾਂ ਸਾਧਕ ਉਸੇ ਵਿੱਚ ਮਗਨ ਹੋ ਕੇ ਰੁਕ ਜਾਂਦਾ ਹੈ। ਪਰ ਸਤਿਗੁਰੂ ਕਬੀਰ ਜੀ ਮਹਾਰਾਜ ਸਾਹਿਬ ਫਰਮਾਉਂਦੇ ਹੈ, ਕਹਿੰਦੇ ਰਸ ਵੀ ਇੱਕ ਪੜਾਵ ਹੈ, ਮੰਜ਼ਿਲ ਨਹੀਂ ਭਾਈ। ਜ਼ਰਾ ਗੌਰ ਕਰੋ ਬਾਬਾ ਜੀ ਕਹਿੰਦੇ ਰਸ ਵੀ ਇੱਕ ਪੜਾਵ ਹੈ, ਮੰਜ਼ਿਲ ਨਹੀਂ। ਰਸ ਪਾਰ ਕਰੋ ਉਦੋਂ ਹੀ ਸ਼ਬਦ ਵਿੱਚ ਲੀਨ ਹੋ ਪਾਓਗੇ। ਪਹਿਲਾਂ ਸੁਰਤੀ, ਫਿਰ ਨਿਰਤ, ਫਿਰ ਉਸ ਤੋਂ ਬਾਅਦ ਸੁਰਤੀ ਨਿਰਤੀ ਤੋਂ ਉੱਪਰ ਜਿਹੜਾ ਹੈ ਫਿਰ ਉਹ ਜਾ ਕੇ ਸ਼ਬਦ ਵਿੱਚ, ਉਹ ਹੈ ਸ਼ਬਦ ਲੀਨ ਹੋਣਾ ਬਾਬਾ ਜੀ। ਰਸ ਵੀ ਕਹਿੰਦੇ ਇੱਕ ਜਿਹੜਾ ਹੈ ਅੰਮ੍ਰਿਤ ਰਸ, ਉਹ ਵੀ ਇੱਕ, ਉਹ ਵੀ ਕਹਿੰਦੇ ਇੱਕ ਰੁਕਾਵਟ ਹੈ। ਜ਼ਰਾ ਗੌਰ ਕਰਨਾ ਬਾਬਾ ਜੀ। ਹੁਣ ਇਹਨਾਂ ਰੁਕਾਵਟਾਂ ਨੂੰ ਕਿਵੇਂ ਪਾਰ ਕਰੀਏ ਤਾਂ ਉਹਨਾਂ ਨੇ ਫਰਮਾਇਆ ਸੀ ਗੁਰੂ ਦੀ ਨੇੜਤਾ। ਹੁਣ ਜ਼ਰਾ ਗੌਰ ਕਰਨਾ, ਇਹਨਾਂ ਰੁਕਾਵਟਾਂ ਨੂੰ ਕਿਵੇਂ ਪਾਰ ਕਰਨਾ, ਉਹ ਕਹਿੰਦੇ ਗੁਰੂ ਦੀ ਨੇੜਤਾ। ਗੁਰੂ ਬਿਨਾਂ ਭੇਦ ਨਾ ਪਾਏ, ਗੁਰੂ ਬਿਨਾਂ ਮੁਕਤੀ ਨਹੀਂ। ਦੂਜਾ ਉਹਨਾਂ ਨੇ ਕਿਹਾ NaamSimran, ਸੋਹਣੇ ਰੱਬ ਦਾ ਨਾਮ ਜਪੋ, ਮਨ ਨੂੰ ਟਿਕਾਓ। ਸ਼ੁਰੂਆਤ ਇੱਕ ਮਿੰਟ ਤੋਂ ਕਰੋ, ਫਿਰ ਪੰਜ ਮਿੰਟ ਤੇ, ਫਿਰ ਹੌਲੀ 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 ਉਸ ਨੂੰ ਵਧਾਓ। ਤੀਜਾ ਉਹਨਾਂ ਨੇ ਦੱਸਿਆ ਰੁਕਾਵਟ ਪਾਰ ਕਰਨ ਦਾ ਤਰੀਕਾ ਵਿਵੇਕ ਬੁੱਧੀ। ਨਿਰਮਲ ਬੁੱਧੀ ਨੂੰ ਪਕੜੋ, ਮਲੀਨ ਬੁੱਧੀ ਤੋਂ ਦੂਰ ਹੋ ਜਾਓ। ਨਿਰਮਲ ਯਾਨੀ ਸਾਫ਼ ਬੁੱਧੀ ਹੋਵੇ, ਮਾੜੀ ਬੁੱਧੀ ਨਾ ਹੋਵੇ ਬਾਬਾ ਜੀ। ਚੌਥਾ ਹੈ ਕਿਸੇ ਸੱਚੇ ਦਾ ਸੰਗ, ਸਤ ਸੰਗ, ਕਿ ਸੰਗਤ ਦਾ ਅਸਰ ਹੁੰਦਾ ਹੈ, ਕਿਉਂਕਿ ਸੰਗਤ ਹੀ ਉਪਜੇ ਗੁਣ ਗੁਣ ਮੀਆਂ ਬਾਬਾ ਜੀ। KabirSahib ਹੁਣੇ ਸੁਲਤਾਨ ਬਾਹੂ ਸਾਹਿਬ ਨੇ ਫਰਮਾਇਆ ਕਿ ਸੰਗਤ ਹੀ ਉਪਜੇ ਗੁਣ ਮੀਆਂ। ਸੋ ਇਸ ਲਈ ਸਤਸੰਗ ਵਿੱਚ ਰਹੋ, ਸੱਚੇ ਦਾ ਕਿਸੇ ਦਾ ਸੰਗ ਕਰੋ, ਗੁਰੂ ਰਹਿਬਰ ਦਾ। KabirSahib ਦਾ ਦੋਹਾ ਹੈ, ਮਾਟੀ ਕਹੇ ਕੁਮਹਾਰ ਕੀ ਤੂੰ ਕਿਆ ਰੋਂਦੇ ਮੋਏ, ਇੱਕ ਦਿਨ ਐਸਾ ਆਏਗਾ ਮੈਂ ਰੋਂਦੂੰਗੀ ਤੋਏ।
ਕਿਸੇ ਨੂੰ ਕਹਿੰਦੇ ਛੋਟਾ ਨਾ ਸਮਝੋ, ਕਿਸੇ ਵੀ ਰੂਪ ਵਿੱਚ ਉਹ ਸੋਹਣਾ ਰੱਬ ਮਿਲ ਸਕਦਾ ਹੈ। ਇਸ ਕਰਕੇ ਨਿਮਰ ਰਹੋ, ਆਪਣੇ ਗੁਰੂ ਨੂੰ, ਆਪਣੇ ਮੁਰਸ਼ਿਦ ਨਾਲ ਪ੍ਰੇਮ ਕਰੋ ਤਾਂ ਰਾਹ ਜਿਹੜੇ ਸੌਖੇ ਹੋ ਜਾਣਗੇ ਬਾਬਾ ਜੀ, ਔਰ ਇਹਨਾਂ ਰੁਕਾਵਟਾਂ ਤੋਂ ਇਨਸਾਨ ਪਾਰ ਕਰ ਜਾਏਗਾ। ਸੋ ਇਹ ਨੌ ਰੁਕਾਵਟਾਂ ਦੱਸੀਆਂ KabirSahib ਨੇ, ਜੋ ਹਰ ਸਾਧਕ, ਹਰ ਬੰਦਗੀ, ਹਰ ਇਬਾਦਤ ਕਰਨ ਵਾਲੇ ਦੇ ਜੀਵਨ ਵਿੱਚ ਆਉਂਦੀਆਂ ਨੇ। ਇਹਨਾਂ ਤੋਂ ਘਬਰਾਉਣਾ ਨਹੀਂ। KabirSahib ਕਹਿੰਦੇ ਇਹਨਾਂ ਨੂੰ ਪਛਾਣੋ ਔਰ ਕਬੀਰ ਜੀ ਦੇ ਦੱਸੇ ਰਾਹ ਤੇ ਚੱਲੋ। ਤਨ ਥਿਰ ਕਰੋ, ਮਨ ਥਿਰ ਕਰੋ, ਪ੍ਰਾਣ ਥਿਰ ਕਰੋ, ਫਿਰ ਸੁਰਤੀ ਨਾਮ ਵਿੱਚ ਜਿਹੜਾ ਹੈ ਨਾਮ ਪਰਮਾਤਮਾ ਵਿੱਚ ਲੀਨ ਹੋ ਜਾਵੇਗੀ। ਔਰ ਜਦੋਂ ਸੁਰਤੀ ਉਸ ਸੋਹਣੇ ਪਰਮਾਤਮਾ ਵਿੱਚ ਲੀਨ ਹੋ ਜਾਵੇਗੀ ਤਾਂ ਬਾਬਾ ਜੀ ਉਹ ਮੰਜ਼ਿਲ ਮਿਲ ਜਾਏਗੀ ਜਿਹਨੂੰ ਸੋਹਣਾ ਰੱਬ ਕਹਿੰਦੇ ਆ। ਸੋ ਇਹ ਨੌ ਰੁਕਾਵਟਾਂ ਸਤਿਗੁਰੂ ਕਬੀਰ ਜੀ ਮਹਾਰਾਜ ਨੇ ਦੱਸਿਆ ਔਰ ਉਹਦਾ ਸਮਾਧਾਨ ਵੀ ਦੱਸਿਆ ਕਿ ਕੀ ਹੈ, ਕਿੱਦਾਂ ਪਾਰ ਕਰੀਏ। ਸੋ ਖੁਸ਼ ਰਹੋ, ਆਬਾਦ ਰਹੋ, ਚੜ੍ਹਦੀ ਕਲਾ 'ਚ ਰਹੋ, ਆਪਣੀਆਂ ਦੁਆਵਾਂ ਵਿੱਚ ਯਾਦ ਰੱਖਣਾ। ਜੈ ਸ਼੍ਰੀ ਮਹਾਕਾਲ, ਜੈ ਸਾਈਂ ਜੀ ਦੀ। ਗੁਰੂਆਂ, ਪੀਰਾਂ, ਰਹਿਬਰਾਂ, ਫਕੀਰਾਂ, ਸੰਤ ਮਹਾਤਮਾ, ਸਾਈਂ ਲੋਕਾਂ ਸਭ ਨੂੰ ਪ੍ਰਣਾਮ ਹੈ। ਖੁਸ਼ ਰਹੋ, ਆਬਾਦ ਰਹੋ, ਹੱਸਦੇ ਰਹੋ ਬਾਬਾ ਜੀ, ਚੜ੍ਹਦੀ ਕਲਾ 'ਚ ਰਹੋ। ਔਰ ਜਿੱਦਾਂ ਉਹਨਾਂ ਨੇ ਦੱਸਿਆ ਹੈ ਗੁਰੂ ਰਹਿਬਰ ਸੰਤ ਫਕੀਰਾਂ ਕਿ ਨਾਮ ਬਿਨਾਂ ਕੋਈ ਸਹਾਰਾ ਨਹੀਂ ਹੋ। ਸੋ ਖੁਸ਼ ਰਹੋ, ਰੱਬ ਦਾ ਨਾਮ ਜਿਹੜਾ ਹੈ ਉਹੀ ਸੱਚਾ ਬਾਬਾ ਜੀ। ਇਹ ਫਕੀਰ ਲੋਕ ਫਰਮਾਉਂਦੇ ਆ।